ਐਸਾ ਜੇ ਮੈਂ ਸੱਚੀ ਮੈਂ ਕੱਟ ਦੇਣਾ ਸਾਰਾ ਕੁਛ।
ਇੰਨਾ ਹਿੱਸਾ ਪਾਵਾਂਗਾ ਬਲਰ ਕਰਕੇ। ਕੀ ਲੈ ਹੋ ਗਈ ਹੁਣ ਜਦੋਂ ਟਿਕਟ ਟੁਕਟ ਕੱਲ੍ਹ ਤੁਹਾਨੂੰ ਦੱਸਿਆ ਨਹੀਂ ਆਣਾ ਵਾ, ਹੁਣ ਜਦੋਂ ਟਿਕਟ ਬੁੱਕ ਹੋ ਗਈ। ਉਹ ਆਹੋ, ਤੇ ਹੁਣ ਬੱਸ 'ਚ ਆਂਦਾ ਪਿਆ ਵਾ, ਤੁਸੀਂ ਟ੍ਰੇਨ ਦਾ ਭੋਗ ਹੀ ਨਹੀਂ ਪਾਇਆ, ਫਿਰ ਉਹਨਾਂ ਨੂੰ ਕਹਿ ਤਾ ਬੱਸ ਕਰਾ ਲਾ। ਸ਼ਰੇਆਮ ਗੰਦ ਸੁੱਟਣਾ ਬਹੁਤ ਗਲਤ ਹੈਗਾ ਯਾਰ। ਭੈਣ ਚੋ ਮਤਲਬ ਇਹ ਕੀ ਹੋਇਆ, ਪਟਰੀਆਂ ਸਿੱਧੀਆਂ ਕਰਨ ਡਏ ਆ। ਜਿਹੜੀ ਯਾਤਰਾ ਹੈਗੀ, ਇਹਨਾਂ ਨੇ ਸ਼ੁਰੂਆਤ ਕਰਨੀ ਸਵੇਰੇ 8:30 ਵਜੇ।
ਲਸਣ 30 ਰੁਪਏ ਪਾ, 30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50 ਦੇ ਅੱਧਾ ਕਿਲੋ। ਲਸਣ 30 ਰੁਪਏ ਪਾ, 30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50।
ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। Day 163, mini or long, whatever it is, vlog ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਸਾਫ਼ ਕਰਦਾ ਮੈਂ ਥੋੜ੍ਹਾ ਜਿਹਾ, ਸਵੇਰੇ ਸਵੇਰੇ ਕੰਮ। ਇਹਨੂੰ ਚੁੱਕ ਕੇ ਕਰਨਾ ਉੱਧਰ। ਪਤਾ ਨਹੀਂ ਕੀ ਕਹਿ ਕੇ ਗਏ ਆ।
ਐਸਾ ਜੇ ਮੈਂ ਸੱਚੀ ਮੈਂ ਕੱਟ ਦੇਣਾ ਸਾਰਾ ਕੁਛ।
ਇੰਨਾ ਹਿੱਸਾ ਪਾਵਾਂਗਾ ਬਲਰ ਕਰਕੇ। ਅੱਛਾ, ਅੱਛਾ। ਹੁਣ ਕੁਛ ਨਹੀਂ ਕਰਨਾ।
ਅੱਛਾ। ਤੈਨੂੰ ਕੱਢੇਂਗਾ ਕਿਸ ਤਰ੍ਹਾਂ?
ਇੱਕ ਮਿੰਟ, ਉੱਧਰ ਨਾ ਕਰਾਂ, ਉੱਥੇ ਰੱਖ ਲੈਣਾ ਇੱਕ ਮਿੰਟ। ਕਿਸ ਤਰ੍ਹਾਂ ਤੁਸੀਂ ਚੁੱਕ ਚੁੱਕ।
ਉਹ ਵੀ ਪਰੇ ਪਏ ਆ। ਜੋ ਮੈਂ ਬਣਾਵਾਂ।
ਫਿਰ ਆ ਮੈਂ ਕਰਦਾ, ਫੜਾਓ ਬੂਆ, ਮੈਂ ਆਪੇ ਕਰ ਲੈਂਦਾ। ਫਿਰ ਬੂਆ ਕਹਿਣਗੇ ਮੈਨੂੰ ਕੋ ਵਲੌਗ ਚ ਲਿਆਂਦਾ ਹੈ।
ਰੈੱਡ ਵਾਲੇ ਨੂੰ ਦਬਾਣਾ ਨਾ।
ਦੱਬਿਆ। 55 ਕਿਲੋ ਦਾ ਟੀਵੀ ਮਿੰਟ 'ਚ ਚੁੱਕ ਕੇ ਮਾਰਿਆ ਜੱਟ ਨੇ। ਦੇਸੀ ਖੁਰਾਕ। ਤੇ ਨਿਕਲ ਗਏ ਆ। ਅੱਜ ਮੌਸਮ ਦੇ ਵਿੱਚ ਧੁੰਦ ਹੈਗੀ ਆ।
ਮੇਰੇ ਨਾਲ ਹੀ ਇਦਾਂ ਕਿਉਂ ਹੁੰਦਾ ਕਿ ਫਾਟਕ ਬੰਦ? Why always me? ਕੀ ਲੈ ਹੋ ਗਈ ਹੁਣ ਜਦੋਂ ਟਿਕਟ ਟੁਕਟ ਕੱਲ ਤੁਹਾਨੂੰ ਦੱਸਿਆ ਨੀ ਆਣਾ ਵਾ, ਹੁਣ ਜਦੋਂ ਟਿਕਟ ਬੁੱਕ ਹੋ ਗਈ। ਉਹ ਆਹੋ, ਤੇ ਹੁਣ ਬੱਸ 'ਚ ਆਂਦਾ ਪਿਆ ਵਾ, ਤੁਸੀਂ ਟ੍ਰੇਨ ਦਾ ਭੋਗ ਹੀ ਨਹੀਂ ਪਾਇਆ, ਫਿਰ ਉਹਨਾਂ ਨੂੰ ਕਹਿ ਤਾ ਬੱਸ ਕਰਾ ਲਾ। ਤੇ ਬਾਬਾ ਲਾਲ ਜੀ ਦੇ ਦਰਸ਼ਨ ਕਰ ਲਏ ਆ, ਮੱਥਾ ਟੇਕ ਲਿਆ। ਤੇ ਹੁਣ ਆਪਾਂ ਚੱਲੇ ਆ ਲਮਸਡਨ ਕਲੱਬ। I think ਉੱਥੇ ਕੋਈ ਪ੍ਰੋਗਰਾਮ ਹੈਗਾ, ਫੋਨ ਆਇਆ ਸੀ। ਸੋ
ये रहा नहीं जाता, तड़प ही ऐसी है ना। नहीं नहीं, it's okay, it's okay.
ਕੱਲ ਵੀ ਦਰਸ਼ਨ ਕਰਨ ਜਾਵਾਂਗੇ ਬਾਬਾ ਲਾਲ ਜੀ ਦੇ, ਉਹਨਾਂ ਨੇ ਬਸੰਤ ਮਨਾਣੀ ਹੈ। ਗੰਦ ਵੇਖੋ, ਠੀਕ ਹੈ, ਸ਼ਰੇਆਮ ਜਿਹੜੇ ਲੋਕੀ ਗੰਦ ਸੁੱਟਦੇ ਪਏ ਨਾ, ਬਹੁਤ ਗਲਤ ਹੈ। ਸ਼ਰੇਆਮ ਗੰਦ ਸੁੱਟਣਾ ਬਹੁਤ ਗਲਤ ਹੈਗਾ ਯਾਰ। ਭੈਣ ਚੋ, ਮਤਲਬ ਕੀ ਚੰਗੀ ਭਲੀ ਸੜਕ ਦਾ ਹਾਲ ਕੀਤਾ ਹੋਇਆ। ਆਹ ਪਤਾ ਨਹੀਂ ਕੀ ਹੋਣ ਡਿਆ ਇੱਥੇ। ਇਹ ਕੀ ਹੋਇਆ? ਪਟਰੀਆਂ ਸਿੱਧੀਆਂ ਕਰਨ ਦੇ ਆ। ਤੇ ਮੀਟਿੰਗ ਜਿਹੜੀ ਹੈਗੀ ਸੀ ਲਮਸਡਨ ਕਲੱਬ ਆਫ ਅੰਮ੍ਰਿਤਸਰ, ਮੈਨੂੰ ਚੇਤਾ ਹੈ ਜਦੋਂ ਮੰਮੀ ਜਿੰਦਾ ਹੈਗੇ ਸੀ, ਉਸ ਤੋਂ ਵੀ ਉਹਨਾਂ ਦੇ ਹੁੰਦੇ ਮੈਂ ਬੜੀ ਵਾਰੀ ਆਇਆ ਇੱਥੇ। ਇਹ ਕਲੱਬ ਲਗਾਤਾਰ ਬੜੇ ਸਾਲ ਮੈਂ ਆਉਂਦਾ ਰਿਹਾ। ਹਿਸਾਬ ਲਾ ਲਓ 2010 'ਚ ਮੰਮੀ ਦੀ ਡੈਥ ਹੋਈ ਨਾ, 15 ਸਾਲ, 18 ਕੁ ਸਾਲ ਹੋ ਗਏ ਮੈਨੂੰ ਆਉਂਦੇ ਨੂੰ। ਨਾਂ ਹੀ ਬੜੇ ਬਦਲ ਗਏ ਆ, ਤੁਸੀਂ ਦੇਖ ਸਕਦੇ ਹੋ। ਮੀਟਿੰਗ ਹਾਲ 'ਚ ਮੀਟਿੰਗ ਹੈਗੀ ਆ, ਦੇਖ ਸਕਦੇ ਹੋ। ਆਹ ਮੀਟਿੰਗ ਹਾਲ 'ਚ। If you are in Amritsar ਤੇ ਤੁਹਾਨੂੰ ਟ੍ਰੈਫਿਕ ਨਾ ਮਿਲੇ, ਇਦਾਂ ਹੋ ਸਕਦਾ ਨਾ? ਹਾਲ ਗਿਆ। ਇੱਥੇ ਐਟ ਅ ਟਾਈਮ ਟ੍ਰੈਫਿਕ ਰਹਿੰਦੀ ਹੈ ਦਿਹਾੜੀ 'ਚ, ਜਦੋਂ ਮਰਜ਼ੀ ਆ ਜਾਓ, ਦਿਨ ਦੇ 12-13 ਘੰਟਿਆਂ ਦੇ ਵਿੱਚ ਜਦੋਂ ਮਰਜ਼ੀ ਆ ਜਾਓ। ਸਵੇਰੇ 6 ਵਜੇ ਤੋਂ ਉੱਥੇ ਟ੍ਰੈਫਿਕ ਸ਼ੁਰੂ ਹੋ ਜਾਂਦੀ ਹੈ ਕਿ ਗਿਆਨੀ ਟੀ ਸਟਾਲ ਸ਼ੁਰੂ ਹੋ ਜਾਂਦਾ ਹੈ। ਜਿੰਨੀ ਮਰਜ਼ੀ ਵਾਰੀ ਆ ਜਾਓ, ਟ੍ਰੈਫਿਕ ਤੁਹਾਨੂੰ ਮਿਲਣੀ ਮਿਲਣੀ ਹੈ। ਇਹ ਲੋ ਵੀ ਮਿੱਤਰੋ, ਜਾ ਰਹੇ ਹੁਣ ਭੂਰੀ ਵਾਲੇ ਬਾਬਾ ਜੀ ਦੇ ਡੇਰਾ ਹੈ ਨਾ ਉੱਥੇ ਉਹਨਾਂ ਦਾ, ਡੇਰੇ ਤੇ ਦਰਸ਼ਨ ਕਰਨ ਚੱਲੇ ਆ। ਤੇ ਤਰਨ ਤਾਰਨ ਤੇ ਬਾਬਾ ਭੂਰੀ ਵਾਲੇ ਦੇ ਆ ਗਏ ਆ, ਦੇਖ ਸਕਦੇ ਹੋ ਤੁਸੀਂ ਮੰਦਰ। ਤੇ ਗਏ ਅੰਦਰ, ਦੇਖਦੇ ਆ ਹੈਗੇ ਕਿ ਨਹੀਂ। ਕੱਲ ਜਿਹੜੀ ਯਾਤਰਾ ਹੈਗੀ ਇਹਨਾਂ ਨੇ ਸ਼ੁਰੂਆਤ ਕਰਨੀ ਸਵੇਰੇ 8:30 ਵਜੇ। ਤੇ ਹੁਣ ਆਪਾਂ ਆ ਗਏ ਆ, ਮਾਈਕ ਖਰਾਬ ਹੋ ਗਿਆ, ਉਹ ਕਰਾ ਲਈਏ ਮੈਂ ਕਿਹਾ ਸਹੀ ਸੂਰਜ ਕੋ।
ਭੈਣ ਚੋ ਮਾਈਕ ਦੀ ਫੋਮ ਲੈਣ ਆਇਆ। ਜਦੋਂ ਕੋਈ ਚੀਜ਼ ਲੈਣ ਜਾਓ, ਤੁਹਾਨੂੰ ਉਦੋਂ ਮਿਲਣੀ ਨਹੀਂ ਹੈਗੀ। ਮਾਈਕ ਦੀ ਫੋਮ ਲੈਣ ਆਇਆ, ਭੈਣ ਚੋ ਸਾਰੀਆਂ ਦੁਕਾਨਾਂ ਬੰਦ ਐ। ਕੱਲ੍ਹ ਪ੍ਰੋਗਰਾਮ ਹੈਗੇ ਚਾਰ ਪੰਜ ਤੇ ਜ਼ਰੂਰੀ ਚਾਹੀਦੀਆਂ। ਤੇ ਚਾਹੀਦੀਆਂ ਵੀ ਜ਼ਰੂਰੀ ਹੈਗੀਆਂ ਯਾਰ। 50-100 ਮਹਿੰਗੀ ਮਿਲ ਜੇ, ਪਰ ਲੈਣੀ ਪੈਣੀ ਹੁਣ। ਵੇਖਦਾ ਕਿਹੜੀ ਮਾਰਕੀਟ 'ਚੋਂ ਮਿਲਦੀ ਆ। ਨਿੱਕੀ ਜਿਹੀ ਗਲੀ ਹੈ ਯਾਰ, ਇੱਕ ਤਾਂ ਭੈਣ ਚੋਦ ਸਮਾਨ। ਤੇ
ਬਾਬਾ ਜੀ ਰੱਖ ਲਓ। ਅੱਜ ਬਾਬਾ ਦੀਪ ਸਿੰਘ ਜੀ ਦਾ ਕੱਲ੍ਹ ਜਨਮ ਦਿਹਾੜਾ ਵਾ।
ਜਨਮ ਦਿਹਾੜਾ ਲੰਘ ਗਿਆ।
ਲੰਘ ਗਿਆ ਤੇ ਕੱਲ੍ਹ ਬਾਬਾ ਦੀਪ ਸਿੰਘ ਜੀ ਦੇ ਬਹੁਤ ਪਿੰਡ ਸਾਰੀ ਸੰਗਤਾਂ ਨੇ ਆਉਣਾ, ਅਸੀਂ ਵੀ ਜਾਣਾ ਮੱਥਾ ਟੇਕਣਾ।
ਹੁਣ ਮੈਨੂੰ ਲੈਬ ਭੁੱਲ ਗਈ ਐ ਕਿ ਲੈਬ ਕਿਹੜੀ ਹੈਗੀ ਸੀ। ਇਹ ਤੇ ਵੀਨਸ ਹੈਗੀ ਐ। ਇੱਥੇ ਕਿਤੇ ਹੈਗੀ ਆ, ਚਾਏ ਵਾਲਾ ਹੈਗਾ ਨਾ, ਚਾਹ ਵਾਲੇ ਲਾਗੇ ਸ਼ਾਗੇ ਹੈਗੀ ਮੈਂ। ਆ ਫੜੋ। ਤੇ ਸਬਜ਼ੀ ਮੰਡੀ ਆ ਗਏ ਆ, ਸਬਜ਼ੀ ਲੈਣੀ ਸੀ ਮੈਂ। ਲਸਣ, ਸ਼ਿਮਲਾ ਮਿਰਚ, ਹੋਰ ਕਿਆ ਸੀ, ਧਨੀਆ, ਪੁਦੀਨਾ। ਮੈਂ ਕਿਹਾ ਲੈ ਲਈਏ, ਸਸਤਾ ਮਿਲੇਗਾ ਤਾਂ ਹੀ ਲਵਾਂਗਾ। ਰਸ਼ ਹੀ ਬੜਾ ਹੈਗਾ।
ਕੀ ਹਾਲ ਆ?
ਸ਼ਿਮਲਾ ਮਿਰਚ ਕਿਸ ਤਰ੍ਹਾਂ ਕਿਲੋ? ਜਿੱਥੇ ਸਸਤੀ ਹੈਗੀ ਸੀ, ਉੱਥੋਂ ਮੈਂ ਲਿੱਤੀ ਨਹੀਂ। ਹਾਂ, ਮਹਿੰਗੀ ਹੈ। ਉੱਤੋਂ ਫੋਨ ਦਾ ਰੀਚਾਰਜ ਵੀ ਨਹੀਂ ਹੈਗਾ ਜਿਹੜਾ ਮੈਂ ਆਪਣੇ ਘਰੇ ਫੋਨ ਕਰਕੇ ਦੱਸ ਸਕਾਂ। ਤੇ ਤੁਹਾਨੂੰ ਮੈਂ ਅਪਡੇਟ ਕਰਦਾ, ਜੇ ਤੁਸੀਂ ਘਰ ਦੀ ਸਬਜ਼ੀ ਲੈਣ ਆਏ ਹੋ, ਸਬਜ਼ੀ ਦਾ ਰੇਟ ਮੰਡੀ 'ਚ ਕੀ ਹੈ। ਲਸਣ ਹੋ ਗਿਆ 100 ਰੁਪਏ ਕਿਲੋ, ਧਨੀਆ 10 ਰੁਪਏ ਦੀ ਗੁੱਛੀ ਹੈ, ਮੋਲ ਭਾਵ ਕਰ ਲਓਗੇ, 20 ਦੀ ਤਿੰਨ ਗੁੱਛੀਆਂ ਮਿਲ ਜਾਣਗੀਆਂ। ਸ਼ਿਮਲਾ ਮਿਰਚ 40 ਰੁਪਏ ਕਿਲੋ, ਗਾਜਰ 10 ਦੀ 1.5 ਕਿਲੋ, ਟਮਾਟਰ 20 ਰੁਪਏ ਕਿਲੋ, ਖੀਰਾ 20 ਰੁਪਏ ਕਿਲੋ, ਭੜਥੇ ਵਾਲੇ ਬੈਂਗਣ 20 ਰੁਪਏ ਕਿਲੋ, ਲਸਣ 100 ਦਾ ਕਿਲੋ ਜੇ, 50 ਦਾ ਅੱਧਾ ਕਿਲੋ, 100 ਦਾ ਕਿਲੋ। ਜਿਹੜਾ ਮੇਰੇ ਵਲੌਗ ਵੇਖਦੇ, ਜਿਹਨੂੰ ਰੇਟ ਨਹੀਂ ਪਤਾ, ਉਹ ਤੁਸੀਂ ਦੇਖ ਲਓ, ਇਹ ਰੇਟ ਹੈਗਾ। ਇਸ ਤੋਂ ਮਹਿੰਗੀ ਸਬਜ਼ੀ ਹਰਗਿਜ਼ ਨਾ ਲਿਆਇਓ। ਜਦੋਂ ਘਰਦਿਆਂ ਕੋਲ ਗਾਲਾਂ ਪੈਣਗੇ, ਘਰਦਿਆਂ ਨੇ ਕਹਿਣਾ ਕੀ ਮੋਲ ਭਾਵ ਕੀਤਾ। ਮੈਂ ਉਹਦੀ ਬਸ ਇਹ ਲਿੱਤੀ ਆ, 20 ਦੀ ਤਿੰਨ ਗੁੱਛੀਆਂ ਲੈ ਲਈਆਂ। ਇਹ ਵਾਲਾ ਏਰੀਆ ਆ ਗਿਆ ਹੁਣ ਅਮੀਰਾਂ ਵਾਲਾ ਏਰੀਆ। ਇੱਥੇ 20 ਰੁਪਏ ਕਿਲੋ ਵਾਲੀ ਚੀਜ਼ ਮਿਲਦੀ ਹੈ 50 ਰੁਪਏ ਕਿਲੋ। ਮੈਂ ਕਿਹਾ ਲਸਣ ਕੀ ਭਾਅ? ਕਹਿੰਦਾ 50 ਰੁਪਏ ਭਾਅ। ਲਸਣ ਤੇ ਕੁੜੀ ਉਹ ਸਸਤਾ ਹੀ ਏਡਾ ਹੋਇਆ ਪਿਆ, ਤੇ ਮੰਡੀ 'ਚ ਅੱਗ ਲੱਗੀ ਇਹਨਾਂ ਨੂੰ। ਸਸਤੀਆਂ ਚੀਜ਼ਾਂ ਵੀ ਮਹਿੰਗੀਆਂ ਦੇ ਦਿੰਦੇ ਆ। ਘਰਦਿਆਂ ਨੇ ਮੈਨੂੰ ਬੜੀਆਂ ਚੀਜ਼ਾਂ ਕਹੀਆਂ ਸੀ ਤੇ ਮੈਂ ਕਿਹਾ ਸੀ ਲੈ ਆਵਾਂਗਾ, ਬੜੀ ਸਸਤੀ ਹੈਗੀ ਆ, ਪਰ ਉਹ ਮੈਨੂੰ ਸਵੇਰੇ ਮਿਲਦਾ ਪਿਆ ਸੀ। ਗੋਭੀ 10 ਦੀ 2 ਕਿਲੋ ਮਿਲਦੀ ਪਈ ਜੇ, ਪਰ ਸਹੀ ਨਹੀਂ ਹੈਗੀ। ਟਮਾਟਰ ਵੀ 15 ਹੈਗੇ ਜੇ। ਸਬਜ਼ੀ ਲੈਣੀ ਤੇ ਰਾਮਬਾਗ ਤੋਂ ਲਵੋ। ਮੈਨੂੰ ਲੱਗਦਾ ਕੱਲ੍ਹ ਆਉਣਾ ਪੈਣਾ ਲੈਣ।
30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50 ਦੇ ਅੱਧਾ ਕਿਲੋ।
50 ਦੇ ਅੱਧਾ ਕਿਲੋ ਹੀ ਹੈ ਲਸਣ।
ਲਸਣ 30 ਰੁਪਏ ਪਾ, 30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50 ਦੇ ਅੱਧਾ ਕਿਲੋ। ਲਸਣ 30 ਰੁਪਏ ਪਾ, 30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50 ਦੇ ਅੱਧਾ ਕਿਲੋ। ਲਸਣ 30 ਰੁਪਏ ਪਾ, 30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50 ਦੇ ਅੱਧਾ ਕਿਲੋ। ਲਸਣ 30 ਰੁਪਏ ਪਾ, 30 ਰੁਪਏ ਪਾ, 30 ਰੁਪਏ ਪਾ, 50 ਦੇ ਅੱਧਾ ਕਿਲੋ, 50 ਦੇ ਅੱਧਾ ਕਿਲੋ। ਲਸਣ 30 ਰੁਪਏ ਪਾ।
ਤੇ ਅੱਗੇ ਨਾ ਇੱਕ ਬੰਦਾ ਜਾਣਦੇ ਨੇ, ਸਿਰ ਖਾਧਾ ਹੈ ਮੇਰਾ।
ਗੁੱਸਾ ਚੜ੍ਹਾ ਗਿਆ ਜਾਣ ਬੁੱਝ ਕੇ ਰੇਸਾਂ ਦੇ ਦੇ ਕੇ। ਬੜੀ ਵਧੀਆ ਚੀਜ਼ ਹੋਈ ਇੱਕ, ਮੈਂ ਅਦਰਕ ਲਿਆਂਦਾ ਪਿਆ ਸੀ, ਉਹਨੇ ਉਹ ਆਪਣੇ ਉੱਤੇ ਲਾਇਆ ਸੀ, ਜਿੱਥੇ ਬੋਲਦੇ ਆ ਨਾ ਸਪੀਕਰ ਜਿੱਥੇ, ਕਹਿੰਦਾ, "ਅੱਗੇ ਦੇਖੋ, ਅੱਗੇ ਦੇਖੋ ਵੀਰ ਜੀ, ਤੁਹਾਡਾ ਧਿਆਨ ਕਿੱਧਰ ਹੈ? ਆਲੂ ਵਾਲਾ ਵੀਰ ਇੱਧਰ ਹੈ।" ਮੈਂ ਤੇ ਅਦਰਕ ਲੈਂਦੇ ਲੈਂਦੇ ਹੱਸ ਪਿਆ। ਤੇ ਨਵੀਂ ਅਪਡੇਟ, ਅਦਰਕ ਦਾ ਰੇਟ 50 ਰੁਪਏ ਅੱਧਾ ਕਿਲੋ, 50 ਰੁਪਏ ਕਿਲੋ, ਸੌਰੀ, 50 ਰੁਪਏ ਕਿਲੋ, 20 ਦਾ ਪਾ, 30 ਦਾ ਅੱਧਾ ਕਿਲੋ ਤੇ 50 ਰੁਪਏ ਕਿਲੋ ਹੋ ਗਿਆ ਅਦਰਕ। ਲੈ ਲਓ ਜਿਹਨੇ ਲੈਣਾ ਛੇਤੀ।